ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪਰਮਜੀਤ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਕੋਫਤਿਆਂ ਦੀ ਜਿਹੜੀ ਰੈਸਪੀ ਆ ਉਹ ਲੈ ਕੇ ਆਏ ਆ। ਇਹ ਕੋਫਤੇ ਨੇ ਜਿਹੜੇ, ਜਿਵੇਂ ਕਿ ਹੁਣ ਪਤਾ ਤੁਹਾਨੂੰ ਗਰਮੀ ਦਾ ਸੀਜ਼ਨ ਆ ਗਿਆ ਏ ਅਤੇ ਕੋਫਤੇ ਆ ਜਿਹੜੇ ਸਭ ਦੇ ਫੇਵਰੇਟ ਹੁੰਦੇ ਨੇ, ਅਤੇ ਇਹਨਾਂ ਨੂੰ ਬਣਾਉਣ ਦੇ ਲਈ ਚਲੋ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਇਹਦੇ ਲਈ ਆਪਾਂ ਨੇ ਦੋ ਘਈਏ ਲਏ ਨੇ। ਘਈਏ ਨੇ ਜਿਹੜੇ ਆਪਣੇ ਮੀਡੀਅਮ ਸਾਈਜ਼ ਦੇ ਨੇ, ਤੁਸੀਂ ਜਿਹੜੀ ਲੌਕੀ ਹੁੰਦੀ ਆ ਉਹ ਵੀ ਲੈ ਸਕਦੇ ਹੋ। ਆਪਣੇ ਕੋਲ ਘਈਏ ਪਏ ਸੀ ਅਤੇ ਸੋਚਿਆ ਆਪਾਂ ਵੀ ਕੋਫਤੇ ਬਣਾ ਲਵਾਂਗੇ। ਅਤੇ ਇਹਦੇ ਲਈ ਆਪਾਂ ਨੇ ਢਾਈ ਕੜਛੀਆਂ ਬੇਸਣ ਦੀਆਂ ਲਈਆਂ ਸੀ ਅਤੇ ਇੱਕ ਟੇਬਲ ਸਪੂਨ ਆਪਾਂ ਨੇ ਸੂਜੀ ਦਾ ਲਿਆ ਏ। ਦੋ ਆਪਾਂ ਨੇ ਮੀਡੀਅਮ ਸਾਈਜ਼ ਦੇ ਪਿਆਜ਼ ਨੇ ਜਿਹੜੇ ਉਹ ਚਿੱਲੀ ਕਟਰ ਕਰਕੇ ਰੱਖੇ ਹੋਏ ਨੇ, ਅਤੇ ਨਾਲ ਹੀ ਆਪਾਂ ਨੇ ਲਸਣ ਅਤੇ ਅਦਰਕ ਦਾ ਜਿਹੜਾ ਇਹ ਪੇਸਟ ਬਣਾ ਕੇ ਰੱਖਿਆ ਹੋਇਆ ਏ। ਅਤੇ ਸੱਤ ਅੱਠ ਆਪਾਂ ਹਰੀਆਂ ਮਿਰਚਾਂ ਨੇ ਜਿਹੜੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹ ਵੀ ਬਰੀਕ ਪੇਸਟ ਬਣਾ ਲਿਆ ਸੀ। ਅਤੇ ਤਿੰਨ ਆਪਾਂ ਛੋਟੇ ਸਾਈਜ਼ ਦੇ ਟਮਾਟਰ ਨੇ, ਇਹਨਾਂ ਨੂੰ ਵੀ ਆਪਾਂ ਮਿਕਸੀ ਦੇ ਵਿੱਚ ਪੀਸ ਲਿੱਤਾ ਸੀਗਾ। ਅਤੇ ਹੁਣ ਆਪਾਂ ਘਈਏ ਨੂੰ ਧੋ ਲਿਆ ਏ। ਧੋ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲਾਂਗੇ। ਛਿੱਲਣ ਦੇ ਲਈ ਤੁਸੀਂ ਪੀਲਰ ਵੀ ਲੈ ਸਕਦੇ ਹੋ, ਅਤੇ ਮੈਂ ਪਹਿਲਾਂ ਪੀਲਰ ਦਾ ਇਸਤੇਮਾਲ ਕੀਤਾ ਸੀਗਾ ਅਤੇ ਮੈਨੂੰ ਉਹਦੇ ਨਾਲ ਥੋੜ੍ਹੀ ਜਿਹੀ ਦਿੱਕਤ ਆਈ, ਕਿਉਂਕਿ ਮੈਂ ਪੀਲਰ ਆ ਜਿਹੜਾ ਬਹੁਤ ਹੀ ਘੱਟ ਇਸਤੇਮਾਲ ਕਰਦੀ ਹਾਂ, ਅਤੇ ਚਾਕੂ ਨਾਲ ਆ ਜਿਹੜਾ ਆਸਾਨੀ ਨਾਲ ਛਿਲਕਾ ਹੈ ਜਿਹੜਾ ਉਹ ਬਹੁਤ ਹੀ ਆਪਾਂ ਬਰੀਕ ਲਾਹ ਸਕਦੇ ਹਾਂ। ਪੀਲਰ ਨਾਲ ਕੀ ਹੈ ਕਿ ਜਿਹੜਾ ਛਿਲਕਾ ਏ ਕਈ ਵਾਰ ਉਹ ਮੋਟਾ ਵੀ ਲਹਿੰਦਾ ਏ। ਬਾਕੀ ਆਪੋ ਆਪਣੀ ਤੱਕ ਹੁੰਦੀ ਆ ਚਲਾਉਣ ਦੀ, ਅਤੇ ਆਪਾਂ ਨੂੰ ਥੋੜ੍ਹਾ ਜਿਹਾ ਇਹਦਾ ਪੀਲਰ ਦਾ ਐਕਸਪੀਰੀਅੰਸ ਘੱਟ, ਆਪਾਂ ਕਦੇ ਵਰਤਿਆ ਨਹੀਂ ਹੈਗਾ। ਅਤੇ ਇਸੇ ਤਰ੍ਹਾਂ ਆਪਾਂ ਨੇ ਜਿਹੜੇ ਘਈਏ ਨੇ ਉਹ ਛਿੱਲ ਕੇ ਰੱਖ ਲੈਣੇ ਨੇ। ਅਤੇ ਹੁਣ ਗਰਮੀਆਂ ਦਾ ਮੌਸਮ ਆ, ਘਈਆ ਹੈ ਜਿਹੜਾ ਉਹ ਬਹੁਤ ਹੀ ਰੈਸਪੀਆਂ ਦੇ ਵਿੱਚ ਕੰਮ ਆਉਂਦਾ ਹੈ। ਜਿਵੇਂ ਕਿ ਆਪਾਂ ਘਈਏ ਦੇ ਕੋਫਤੇ ਵੀ ਬਣਾ ਲੈਂਦੇ ਹਾਂ, ਘਈਏ ਦੀ ਸਬਜ਼ੀ ਵੀ ਹੋ ਜਾਂਦੀ ਹੈ, ਘਈਆ ਛੋਲਿਆਂ ਦੀ ਦਾਲ ਦੇ ਵਿੱਚ ਵੀ ਪਾਇਆ ਜਾਂਦਾ, ਅਤੇ ਘਈਏ ਦਾ ਰਾਇਤਾ ਹੈ ਜਿਹੜਾ ਉਹ ਵੀ ਬਣ ਜਾਂਦਾ, ਅਤੇ ਨਾਲ ਹੀ ਕੁਝ ਲੋਕ ਘਈਏ ਦਾ ਹਲਵਾ ਖਾਣਾ ਵੀ ਪਸੰਦ ਕਰਦੇ ਨੇ। ਅਤੇ ਚਲੋ ਜੀ, ਹੁਣ ਆਪਣਾ ਜਿਹੜਾ ਘਈਆ ਹੈ ਆਪਾਂ ਨੇ ਕੱਦੂਕਸ ਕਰ ਲਿਆ ਏ। ਆਪਾਂ ਨੇ ਇਹ ਮੋਟੇ ਪਾਸੇ ਨਾਲ ਹੀ ਕੱਦੂਕਸ ਕੀਤਾ ਤਾਂ ਕਿ ਜਿਹੜੇ ਇਹਦੇ ਲੱਛੇ ਨੇ ਲੰਬੇ ਲੰਬੇ ਨਿਕਲ ਸਕਣ। ਅਤੇ ਹੁਣ ਆਪਾਂ ਨੇ ਇਹਨੂੰ ਇੱਕ ਬਾਊਲ ਦੇ ਵਿੱਚ ਪਾ ਲੈਣਾ ਹੈ। ਇਹਦੇ ਵਿੱਚ ਬਾਊਲ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਨੂਣ ਦਾ ਪਾਵਾਂਗੇ ਅਤੇ ਨਾਲ ਹੀ ਪੌਣਾ ਕੁ ਚਮਚਾ ਆਪਾਂ ਇਹਦੇ ਵਿੱਚ ਹਲਦੀ ਪਾ ਲੈਣੀ ਆ। ਹਲਦੀ ਆਪਾਂ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਘਈਏ ਦਾ ਰੰਗ ਆ ਉਹ ਬਹੁਤ ਹੀ ਜਲਦੀ ਆ ਜਿਹੜਾ ਉਹ ਬਦਲ ਜਾਂਦਾ ਏ ਅਤੇ ਘਈਆ ਕਾਲਾ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਆਪਾਂ ਨੇ ਇਹਦੇ ਵਿੱਚ ਹਲਦੀ ਪਾਈ ਆ ਤਾਂ ਕਿ ਜਿਹੜਾ ਇਹਦਾ ਰੰਗ ਆ ਉਹ ਕਾਲਾ ਨਾ ਹੋਵੇ ਅਤੇ ਆਪਣਾ ਘਈਆ ਜਿਹੜਾ ਫਰੈਸ਼ ਫਰੈਸ਼ ਰਹੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰ ਲੈਣਾ ਅਤੇ ਨੂਣ ਪਾਉਣ ਨਾਲ ਕੀ ਹੈ ਕਿ ਘਈਆ ਜਿਹੜਾ ਇਹ ਸਾਰਾ ਪਾਣੀ ਆਪਣਾ ਰਿਲੀਜ਼ ਕਰ ਦੂਗਾ। ਅਤੇ ਹੁਣ ਆਪਾਂ ਇਹਨੂੰ ਦਸ ਮਿੰਟ ਲਈ ਰੈਸਟ 'ਤੇ ਰੱਖ ਦੇਵਾਂਗੇ। ਅਤੇ ਇੱਧਰ ਆਪਾਂ ਇੱਕ ਪੈਨ ਦੇ ਵਿੱਚ ਦੋ ਛੋਟੀਆਂ ਕੜਛੀਆਂ ਨੇ ਜਿਹੜੀਆਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਅਸੀਂ ਜ਼ਿਆਦਾਤਰ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕਰਦੇ ਹਾਂ, ਇਸ ਕਰਕੇ ਆਪਾਂ ਨੇ ਸਰ੍ਹੋਂ ਦਾ ਤੇਲ ਲਿੱਤਾ। ਅਤੇ ਤੇਲ ਨੂੰ ਆਪਾਂ ਮੀਡੀਅਮ ਗੈਸ ਦੇ ਉੱਪਰ ਗਰਮ ਹੋਣ ਦੇ ਲਈ ਰੱਖ ਦਾਂਗੇ। ਅਤੇ ਇੱਧਰ ਆਪਾਂ ਜਿਹੜਾ ਆਪਣਾ ਘਈਆ ਰੱਖਿਆ ਹੋਇਆ ਸੀਗਾ, ਅਤੇ ਦੇਖੋ ਉਹਨੇ ਪਾਣੀ ਛੱਡਤਾ ਏ। ਅਤੇ ਹੁਣ ਆਪਾਂ ਇੱਕ ਪੋਣੇ ਦੇ ਵਿੱਚ ਘਈਏ ਨੂੰ ਸਾਰੇ ਨੂੰ ਪਾ ਲੈਣਾ ਅਤੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜਾਂਗੇ। ਨਿਚੋੜਨ ਨਾਲ ਕੀ ਹੈ ਕਿ ਜਿਹੜਾ ਇਹਦਾ ਸਾਰਾ ਪਾਣੀ ਆ ਉਹ ਬਾਹਰ ਆ ਜਾਊਗਾ। ਜੇ ਆਪਾਂ ਇੱਦਾਂ ਹੀ ਇਹਦੇ ਕੋਫਤੇ ਬਣਾਵਾਂਗੇ ਤਾਂ ਜਿਹੜੇ ਕੋਫਤੇ ਨੇ ਆਪਣੇ ਉਹ ਚੰਗੀ ਤਰ੍ਹਾਂ ਨਹੀਂ ਬਣਨਗੇ, ਉਹ ਅੰਦਰੋਂ ਆਨੇ ਜਿਹੜੇ ਗਿੱਲੇ ਗਿੱਲੇ ਉਹਨਾਂ ਦਾ ਜਿਹੜਾ ਹਲਵਾ ਜਿਹਾ ਬਣ ਜਾਣਾ। ਸੋ ਇਸ ਕਰਕੇ ਆਪਾਂ ਨੇ ਇਹਦਾ ਜਿਹੜਾ ਪਾਣੀ ਆ ਉਹ ਕੱਢ ਲਿਆ ਏ। ਅਤੇ ਹੁਣ ਆਪਾਂ ਇਹਨੂੰ ਇੱਕ ਵਾਰ ਥੋੜ੍ਹੀ ਦੇਰ ਲਈ ਹੋਰ ਰੱਖ ਦਾਂਗੇ। ਅਤੇ ਇੱਧਰ ਆਪਾਂ ਤੜਕੇ ਵੱਲ ਆਉਂਦੇ ਹਾਂ। ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ ਏ। ਅਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਪਾ ਲੈਣਾ। ਅਤੇ ਆਪਾਂ ਨੇ ਗੈਸ ਆ ਜਿਹੜਾ ਹਲਕਾ ਹੀ ਕੀਤਾ ਹੋਇਆ ਏ, ਜ਼ਿਆਦਾ ਤੇਜ਼ ਨਹੀਂ। ਅਤੇ ਚਮਚੇ ਦਾ ਜਿਹੜਾ ਚੌਥਾ ਹਿੱਸਾ ਉਹ ਆਪਾਂ ਹਿੰਗ ਵੀ ਇਹਦੇ ਵਿੱਚ ਰਗੜ ਕੇ ਪਾ ਦੇਣੀ ਆ ਹੱਥਾਂ ਦੇ ਨਾਲ। ਅਤੇ ਹੁਣ ਆਪਾਂ ਪਿਆਜ਼ ਨੇ ਉਹ ਵੀ ਪਾ ਲਏ ਨੇ। ਅਤੇ ਹੁਣ ਆਪਾਂ ਸਲੋ ਗੈਸ ਦੇ ਉੱਪਰ ਇਹਨਾਂ ਨੂੰ ਹਲਕਾ ਹਲਕਾ ਭੁੰਨਣ ਦੇ ਲਈ ਰੱਖ ਦਾਂਗੇ। ਅਤੇ ਉੱਧਰ ਜਿਹੜਾ ਆਪਣਾ ਬਾਕੀ ਬਚਿਆ ਪਾਣੀ ਸੀ ਉਹ ਵੀ ਆਪਾਂ ਨੇ ਨਿਚੋੜ ਲਿਆ ਏ। ਅਤੇ ਹੁਣ ਇਹਨੂੰ ਆਪਾਂ ਨੇ ਇੱਕ ਬਾਊਲ ਦੇ ਵਿੱਚ ਕੱਢ ਲਿਆ ਏ। ਅਤੇ ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਆ ਜਿਹੜਾ ਆਪਣਾ ਬਿਲਕੁਲ ਵੀ ਕਾਲਾ ਨਹੀਂ ਹੋਇਆ ਹੈਗਾ, ਸੋਰੀ ਆਪਣਾ ਜਿਹੜਾ ਘਈਆ ਉਹ ਕਾਲਾ ਨਹੀਂ ਹੋਇਆ ਹੈਗਾ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਬੇਸਣ ਆ ਜਿਹੜਾ ਡੇਢ ਕੁ ਕੜਛੀ ਪਾਇਆ ਹੈ ਫਿਲਹਾਲ, ਬਾਅਦ ਵਿੱਚ ਆਪਾਂ ਦੇਖ ਕੇ ਇਹਦੇ ਵਿੱਚ ਪਾਵਾਂਗੇ। ਅਤੇ ਸੂਜੀ ਵੀ ਆਪਾਂ ਨੇ ਪਾ ਲਈ ਆ, ਇੱਕ ਟੇਬਲ ਸਪੂਨ ਆਪਾਂ ਨੇ ਸੂਜੀ ਲਿੱਤੀ ਸੀ। ਅਤੇ ਇੱਕ ਚਮਚਾ ਆਪਾਂ ਨੇ ਲਸਣ ਅਤੇ ਅਦਰਕ ਦਾ ਪੇਸਟ ਪਾਇਆ ਹੈ। ਨਾਲ ਹੀ ਆਪਾਂ ਅੱਧਾ ਚਮਚਾ ਹਲਦੀ ਦਾ ਪਾਵਾਂਗੇ, ਪੌਣਾ ਕੁ ਚਮਚਾ ਆਪਾਂ ਮਿਰਚਾਂ ਲਵਾਂਗੇ ਅਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਵਿੱਚ ਇਹਦੇ ਲਾਲ ਮਿਰਚ ਐਡ ਕਰ ਦੇਵਾਂਗੇ। ਇਹਦੇ ਵਿੱਚ ਮੈਂ ਜ਼ਿਆਦਾ ਮਸਾਲੇ ਨਹੀਂ ਪਾਏ ਹੈਗੇ, ਮਸਾਲੇ ਨੇ ਜਿਹੜੇ ਤੁਸੀਂ ਆਪਣੀ ਚੁਆਇਸ ਦੇ ਨਾਲ ਪਾ ਸਕਦੇ ਹੋ। ਅਤੇ ਇੱਧਰ ਕੜਾਹੀ ਦੇ ਵਿੱਚ ਮੈਂ ਤੇਲ ਆ ਜਿਹੜਾ ਉਹ ਗਰਮ ਹੋਣ ਦੇ ਲਈ ਰੱਖਤਾ ਸੀ। ਅਤੇ ਇੱਕ ਵਾਰ ਆਪਾਂ ਇੱਧਰ ਮਸਾਲੇ ਨੂੰ ਵੀ ਚਲਾ ਲਵਾਂਗੇ। ਅਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ ਅਤੇ ਇਹਦਾ ਇੱਕ ਡੋ ਬਣਾਵਾਂਗੇ।
ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਨੂਣ ਆਪਾਂ ਨੇ ਇਹਦੇ ਵਿੱਚ ਬਾਅਦ 'ਚ ਐਡ ਕਰਨਾ, ਕਿਉਂਕਿ ਨੂਣ ਦੇ ਨਾਲ ਕੀ ਆ ਕਿ ਆਪਣਾ ਜਿਹੜਾ ਇਹ ਘਈਆ ਉਹ ਪਾਣੀ ਛੱਡ ਦਿੰਦਾ ਏ। ਪਹਿਲਾਂ ਵੈਸੇ ਤਾਂ ਆਪਾਂ ਨੇ ਪਾਣੀ ਨਿਚੋੜ ਹੀ ਲਿਆ ਸੀ। ਸੂਜੀ ਵੀ ਆਪਾਂ ਨੇ ਇਹਦੇ ਵਿੱਚ ਇਸ ਕਰਕੇ ਪਾਈ ਆ ਕਿ ਜਿਹੜਾ ਐਕਸਟਰਾ ਪਾਣੀ ਹੋਊਗਾ ਥੋੜ੍ਹਾ ਬਹੁਤਾ, ਸੂਜੀ ਆ ਜਿਹੜੀ ਉਹ ਸੋਕ ਲੂਗੀ। ਅਤੇ ਇੱਧਰ ਆਪਣੇ ਪਿਆਜ਼ ਨੇ ਜਿਹੜੇ ਉਹ ਵੀ ਭੁੰਜ ਭੁੱਜ ਗਏ ਨੇ। ਅਤੇ ਹੁਣ ਆਪਾਂ ਨੇ ਇੱਕ ਇੱਕ ਚਮਚਾ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਅਤੇ ਇੱਕ ਚਮਚਾ ਹੀ ਹਰੀਆਂ ਮਿਰਚਾਂ ਅਤੇ ਨਾਲ ਹੀ ਆਪਾਂ ਨੇ ਜਿਹੜਾ ਟਮਾਟਰ ਪੀਸ ਕੇ ਰੱਖਿਆ ਹੋਇਆ ਸੀ ਉਹ ਪਾ ਦੇਣਾ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ। ਆਪਾਂ ਨੇ ਦੋ ਤੋਂ ਤਿੰਨ ਮਿੰਟ ਲਈ ਇਹਨਾਂ ਨੂੰ ਭੁੰਨ ਲੈਣਾ। ਦੇਖੋ, ਇਹਨਾਂ ਨੇ ਆਇਲ ਰਿਲੀਜ਼ ਕਰਤਾ ਏ ਅਤੇ ਆਪਣਾ ਟਮਾਟਰ ਆ ਜਿਹੜਾ ਉਹ ਵੀ ਪੱਕ ਗਿਆ ਹੈ। ਅਤੇ ਹੁਣ ਆਪਾਂ ਅੱਧਾ ਇਹਦੇ ਵਿੱਚ ਚਮਚਾ ਹਲਦੀ ਦਾ ਪਾ ਲਿਆ ਅਤੇ ਅੱਧਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਨੂਣ ਪਾਇਆ ਹੈ। ਅਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਕੀ ਆਪਣਾ ਤੇਲ ਆ ਜਿਹੜਾ ਉਹ ਨਹੀਂ ਛੱਡ ਦਿੰਦਾ। ਅਤੇ ਇੱਧਰ ਆਪਾਂ ਤੇਲ ਆਪਣਾ ਜਿਹੜਾ ਉਹ ਗਰਮ ਹੋ ਗਿਆ ਸੀ ਅਤੇ ਇੱਧਰ ਆਪਾਂ ਕੋਫਤੇ ਬਣਾਉਣੇ ਸ਼ੁਰੂ ਕਰ ਲੈਣੇ ਨੇ। ਕੋਫਤੇ ਆ ਜਿਹੜੇ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਆ, ਵੱਡੇ ਛੋਟੇ ਜਿੱਦਾਂ ਵੀ ਤੁਹਾਨੂੰ ਪਸੰਦ ਹੋਣ। ਅਤੇ ਨਾਲ ਹੀ ਆਪਾਂ ਇੱਧਰ ਤੜਕੇ ਵੱਲ ਵੀ ਧਿਆਨ ਦੇਵਾਂਗੇ। ਅੱਜ ਜਿਹੜੇ ਦੋਨੋਂ ਚੀਜ਼ਾਂ ਮੈਂ ਇੱਕੋ ਟਾਈਮ 'ਤੇ ਬਣਾ ਰਹੀ ਹਾਂ ਅਤੇ ਟਾਈਮ ਮੇਰੇ ਕੋਲ ਘੱਟ ਸੀਗਾ, ਹੋਰ ਵੀ ਕੰਮ ਮੇਰੇ ਪੈਂਡਿੰਗ ਪਏ ਸੀਗੇ ਅਤੇ ਮੈਂ ਸੋਚਿਆ ਪਹਿਲਾਂ ਰੈਸਪੀ ਬਣਾ ਲੈਂਦੇ ਹਾਂ, ਇਸ ਤੋਂ ਪਹਿਲਾਂ ਕਿ ਹਨੇਰਾ ਹੋ ਜਾਵੇ। ਹਨੇਰੇ ਦੇ ਵਿੱਚ ਕੀ ਆ ਕਿ ਆਪਣਾ ਜਿਹੜਾ ਕੈਮਰਾ ਏ ਉਹ ਜ਼ਿਆਦਾ ਵਧੀਆ ਨਹੀਂ ਹੈਗਾ ਅਤੇ ਉਹਦੀ ਕਲੈਰਿਟੀ ਆ ਜਿਹੜੀ ਉਹ ਵਧੀਆ ਨਹੀਂ ਆਉਂਦੀ ਹੈਗੀ। ਅਤੇ ਦਿਨੇ ਦਿਨੇ ਕੰਮ ਕਰਨ ਦੇ ਵਿੱਚ ਹੀ ਵਧੀਆ ਰਹਿੰਦਾ ਅਤੇ ਜਿਹੜੀ ਆਪਣੀ ਵੀਡੀਓ ਆ ਉਹ ਵੀ ਵਧੀਆ ਬਣਦੀ ਆ। ਅਤੇ ਦੇਖੋ, ਇਸੇ ਤਰ੍ਹਾਂ ਆਪਾਂ ਨੇ ਜਿਹੜੇ ਕੋਫਤੇ ਨੇ ਉਹ ਫਰਾਈ ਕਰਕੇ ਕੱਢ ਲਏ ਨੇ ਅਤੇ ਇੱਧਰ ਆਪਣੀ ਗਰੇਵੀ ਆ ਜਿਹੜੀ ਉਹ ਵੀ ਬਣ ਗਈ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਦੂਜਾ ਬੈਚ ਆ ਜਿਹੜਾ ਕੋਫਤਿਆਂ ਦਾ ਪਾ ਲਿਆ। ਤਿੰਨ ਬੈਚਾਂ ਦੇ ਵਿੱਚ ਆਪਾਂ ਨੇ ਕੋਫਤੇ ਤਿਆਰ ਕੀਤੇ ਨੇ। ਅਤੇ ਜਿਹੜਾ ਬਾਕੀ ਆਪਣਾ ਬਾਊਲ ਸੀਗਾ, ਕੋਫਤੇ ਬਣਾਉਣ ਤੋਂ ਬਾਅਦ ਥੋੜ੍ਹਾ ਬਹੁਤਾ ਵੇਸਣ ਲੱਗਿਆ ਰਹਿ ਜਾਂਦਾ ਜਿਹਦੇ ਵਿੱਚ, ਉਹ ਆਪਾਂ ਨੇ ਉਹਨੂੰ ਹਲਕਾ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦਾ ਜਿਹੜਾ ਘੋਲ ਸੀਗਾ ਉਹ ਆਪਾਂ ਤੜਕੇ ਦੇ ਵਿੱਚ ਪਾ ਦਿੱਤਾ ਸੀਗਾ, ਤਾਂ ਕਿ ਗਰੇਵੀ ਆ ਜਿਹੜੀ ਆਪਣੀ ਵਧੀਆ ਥੋੜ੍ਹੀ ਜਿਹੀ ਗਾੜ੍ਹੀ ਹੋ ਜੂਗੀ ਅਤੇ ਵੇਸਟ ਵੀ ਕਿਉਂ ਕਰਨਾ ਸੀਗਾ। ਅਤੇ ਇੱਧਰ ਆਪਾਂ ਕੋਫਤੇ ਆ ਜਿਹੜੇ ਸਾਰੇ ਪਾ ਲਏ ਨੇ। ਜਿਨ੍ਹਾਂ ਨੇ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਉਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।